ਪੋਤੀ ਸਾਹਿਬ ਦੇ ਅੰਗ ਖੰਡਤ ਕਰਕੇ ਪਹਿਲਾਂ ਤਾਂ ਕਿਸੇ ਦੇ ਕੋਠੇ ਦੇ ਚਿੱਟੇ ਗਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੂਤੋ ਮੈਮ ਹੋਈ ਉੱਥੋਂ ਫਿਰ ਉਹਨਾਂ ਨੇ ਅੰਗ ਚੁਕਾ ਕੇ ਤੇ ਇਸ ਬੰਦੇ ਨੂੰ ਫੜਾਇਆ ਵੀ ਤੁਸੀਂ ਇਹ ਕੰਮ ਸਾਡੇ ਜਪਸਾਉਣ ਲਈ ਕੀਤਾ ਜਾਂ ਅੱਜਕੱਲ ਡੇਰਾਬਾਦ ਚੱਲਦਾ ਤੰਤਰਾ ਮੰਤਰਾਂ ਦਾ ਸਿਸਟਮ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਬਣਿਆ ਪਿਆ ਸਿੱਖ ਪੰਥ ਦੇ ਲਈ ਪੜਿਆ ਗਿਆ ਬਾਤੇ ਜਿਹੜੀਆਂ ਹੋਰ ਪੋਥੀ ਸਾਹਿਬੀਆਂ ਸਿਗੀਆਂ ਵਿੱਚੋਂ ਕਈਆਂ ਦੇ ਕੁਝ ਪੰਨਾ ਨਾ ਦੱਸਦੇ ਆ ਵੀ ਮਾਰਕ ਕੀਤੇ ਹੋਏ ਸੀਗੇ ਅੰਗ ਤੇ ਕੁਝ ਖੰਡਤ ਕੀਤੇ ਹੋਏ ਨੇ ਉਹ ਪੋਥੀ ਸਾਹਿਬ ਬਰਾਮਦ ਹੋ ਗਏ। ਵੀ ਜੇ ਕਾਹਨ ਕਿਸੇ ਵੀ ਪੰਡ ਕੋਈ ਵੀ ਅਜਿਹੀ ਘਟਨਾ ਹੁੰਦੀ ਆ ਕਾ ਕਮੇਟੀ ਤੇ ਪਾਠੀ ਸਿੰਘ ਤੇ ਤੇ ਪਿੰਡ ਦੇ ਸਰਪੰਚ ਨੂੰ ਇਹ ਚੀਜ਼ ਦੇ ਵਿੱਚ ਅਸੀਂ ਇਨਵੋਲਵ ਕਰਾਂਗੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਮੌਕੇ ਤੇ ਸਾਡੇ ਹੱਥ ਕੋਈ ਲੱਗ ਗਿਆ ਤੇ ਅਸੀਂ ਝਟਕ ਵੀ ਦਵਾ ਦੇਵਾਂਗੇ ਮੌਕੇ ਤੇ ਪਹੁੰਚ ਕੇ ਕਿ ਟੈਲ ਸਿਨਾਰਾ ਬੱਤੀ ਜੀ ਸਮਰਪਿਤ ਨੇ ਸਾਰਾ ਪ੍ਰੋਸੀਡਿੰਗ ਉਸ ਨਾਲ ਦੇ ਬੁੱਟਾ ਸਾਹਿਬ ਦੇ ਹਸਤੀ ਉਹ ਉਹਨਾਂ ਦੀ ਮਗਧਰੀ ਕਰਕੇ ਫਾੜਕਿਆ ਆਪਣੀ ਖਾਦੀ ਉੱਤੇ ਸਿੱਟ ਦਿੱਤੀ ਉਸ ਸੱਤ ਨੂੰ ਸਿੱਟਣ ਤੋਂ ਬਾਅਦ ਦਪੰਡ ਸੋਦਾ ਲੱਗਿਆ ਫਿਰ ਉਹਨਾਂ ਨੇ ਉਹਦੇ ਨਾਲ ਉਹਦੀ ਭਰਜਾਈ ਕੀਤੀ ਤੇ ਨਾਲ ਦਾ ਅਮਰਜੀਤ ਕੌਰ ਤੇ ਦਾ ਪੀਜਾ ਦਸਰ ਵੀ ਇਸਾਂ ਕੋਟਰੀ ਨਿਬਤੀ ਮੇਰਾ ਨਾਮ ਮਨਦੀਪ ਸਿੰਘਾ ਜੀ ਪਿੰਡ ਗੁਬੇ ਤੋਂ ਤੇ ਕੀ ਘਟਨਾ ਪਈ ਇਹ ਘਟਨਾ ਜੀ ਪਿੰਡ ਬੰਬਾ ਥਾਣੇ ਸਮਰਾਲੇ ਚ ਪੈਂਦਾ ਵਾ ਉਥੇ ਇੱਕ ਦੋਸ਼ਤ ਵੱਲੋਂ ਪੋਥੀ ਸਾਹਿਬ ਦੀ ਆਮਦ ਖੰਡਤ ਕਰਕੇ ਪਹਿਲਾਂ ਤਾਂ ਕਿਸੇ ਦੇ ਕੋਠੇ ਦੇ ਸਿੱਟੇ ਗਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੂ ਤੋਂ ਮੈਮਾ ਹੋਈ ਉਥੋਂ ਫਿਰ ਉਹਨਾਂ ਨੇ ਅੰਗ ਚ ਕਾ ਕੇ ਤੇ ਇਸ ਬੰਦੇ ਨੂੰ ਫੜਾਏ ਵੀ ਤੁਸੀਂ ਇਹ ਕੰਮ ਸਾਡੇ ਜਾਂ ਪਸਾਉਣ ਲਈ ਕੀਤਾ ਜਾਂ ਅੱਜਕੱਲ ਡੇਰਾਬਾਦ ਚੱਲਦਾ ਤੰਤਰਾ ਮੰਤਰਾਂ ਦਾ ਸਿਸਟਮ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਬਣਿਆ ਪਿਆ ਸਿੱਖ ਪੰਥ ਦੇ ਲਈ ਤੇ ਹੁਣ ਇਹ ਤਾਂ ਬਾਅਦ ਦੇ ਵਿੱਚ ਤਕਰੀਰ ਤੋਂ ਬਾਅਦ ਪਤਾ ਲੱਗੂ ਵੀ ਉਹਨੇ ਕਿਸ ਮਨਸਾ ਦੇ ਨਾਲ ਕੀਤਾ ਵਾ ਤੇ ਬਾਅਦ ਦੇ ਵਿੱਚ ਉਹ ਅੰਗਾਂ ਨੂੰ ਅਗਨਪੇੜ ਕਰਕੇ ਉਹਦੇ ਪਰਿਵਾਰ ਨੇ ਚੋਰੀ ਤੇ ਨਹਿਰ ਤੇ ਚਲ ਪ੍ਰਵਾਹ ਕਰਤਾ ਤੇ ਹੁਣ ਉਹ ਫੜਿਆ ਗਿਆ ਵਾ ਤੇ ਜਿਹੜੀਆਂ ਹੋਰ ਪੋਤੀ ਸਾਹਿਬ ਹੋਈਆਂ ਸੀਗੀਆਂ ਵਿੱਚੋਂ ਕਈਆਂ ਦੇ ਕੁਝ ਪਿੰਨਾਂ ਨਾ ਦੱਸਦੇ ਆ ਵੀ ਮਾਰਕ ਕੀਤੇ ਹੋਏ ਸੀਗੇ ਅੰਗ ਤੇ ਕੁਝ ਖੰਡਿਤ ਕੀਤੇ ਹੋਏ ਨੇ ਉਹ ਪੋਤੀ ਸਾਹਿਬ ਬਰਮਤ ਹੋ ਗਏ। ਬਾਬਾ ਜੀ ਕਿਵੇਂ ਦੇਖਦੇ ਹੋ ਤੁਸੀਂ ਕੱਲ ਵੀ ਬੇਅਦਬੀ ਦੀ ਘਟਨਾ ਜਿਹੜੀ ਹੋਣ ਤੋਂ ਬਚਿਆ ਹੋਵੇ ਤੇ ਲਗਾਤਾਰ ਹੋ ਰਹੀਆਂ ਨੇ ਤੇ ਚੂਣਾ ਦਾ ਜਿਹੜਾ ਪ੍ਰਚਾਰ ਆ ਉਹ ਵੀ ਸਿੱਖ ਰਹਾਂ ਤੇ ਦੇਖੋ ਜੀ ਬਹੁਤ ਜੇ ਆਪਾਂ ਢੰਗਾਈ ਦੇ ਵਿੱਚ ਜਾਵਾਂਗੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਸਮੇਂ ਤੋਂ ਬਹੁਤ ਸਾਲਾਂ ਤੋਂ ਗੰਭੀਰ ਬਣੇ ਪਏ ਨੇ ਤੇ ਸਿੱਖਾਂ ਦੇ ਨਾਲ ਕਿਉਂਕਿ ਹੋਰ ਦੇਖੋ ਮੈਂ ਆਈ ਨਹੀਂ ਕਹਿੰਦਾ ਹੈਗਾ ਵੀ ਕਿਸੇ ਵੀ ਹੋਰ ਧਰਮਿਕ ਗ੍ਰੰਥ ਦੀ ਬੇਅਦਵੀ ਹੋਵੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਵੀ ਬੇਅਦਵੀ ਕਰੇ ਸਾਨੂੰ ਬਹੁਤ ਹੀ ਜ਼ਿਆਦਾ ਉਸ ਚੀਜ਼ ਦਾ ਵੀ ਦੁੱਖ ਆ ਸੀ ਉਹਦੇ ਲਈ ਵੀ ਹਾਰਾ ਨਾਰਾ ਬਿਲਕੁਲ ਜ਼ਰੂਰ ਮਾਰਾਂਗੇ ਤੇ ਪਰ ਇਹ ਸਿੱਖਾਂ ਦੇ ਨਾਲ ਹੀ ਕਿਉਂ ਵਾਪਰ ਰਿਹਾ ਇਹ ਦੇਖੋ ਸਾਜਸ਼ਾ ਵੀ ਹੁੰਦੀਆਂ ਨੇ ਤੇ ਸਾਡੇ ਮਾਰੇ ਕਰਮ ਅਤੇ ਰੰਝਾਂ ਇੱਕ ਦੂਜੇ ਨੂੰ ਪਸਾਉਣ ਦੇ ਲਈ ਵੀ ਅਸੀਂ ਗੁਰੂ ਪਾਸ਼ਾ ਜੀ ਦੀਆਂ ਬਾਣੀ ਨੂੰ ਜ਼ਰੀਆ ਬਣਾ ਕੇ ਬਹੁਤ ਜਗ੍ਹਾ ਤੇ ਘਟਨਾਵਾਂ ਇਸ ਤਰੀਕੇ ਦੀਆਂ ਵੀ ਵਾਪਰ ਚੁੱਕੀਆਂ ਨੇ ਜਿੱਥੇ ਕਿਸੇ ਨੂੰ ਪਸਾਉਣ ਦੇ ਲਈ ਵੀ ਇਦਾਂ ਦੇ ਕੰਮ ਹੋਏ ਨੇ ਤੇ ਜਿਹੜੀਆਂ ਸਾਜ਼ਿਸ਼ਾਂ ਨੇ ਹਢੋਂਗੀਆਂ ਹੀ ਨੇ ਤੇ ਇਹਦੇ ਵਿੱਚ ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਵੀ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ 100 ਤੋਂ 100% ਉਹਨਾਂ ਨੂੰ ਮੈਂਟਲ ਕਰਾ ਦਈ ਦਿੱਤਾ ਜਾਂਦਾ ਹੈ ਤੇ ਇੱਕ ਦੇਖੋ ਪ੍ਰਸ਼ਾਸਨ ਵੀ ਕਈ ਵਾਰ ਆਪਣਾ ਪੱਲਾ ਛਾੜਦਾ ਵੀ ਛਿੱਤੀ ਤੋਂ ਛਿੱਤੀ ਗੱਲ ਨਵੇੜੀਆ ਮੈਂਟਲ ਕਹਿ ਕੇ ਹਨਾ ਤੇ ਪਿੰਡ ਦੇ ਵੀ ਜਿਹੜੇ ਹੁੰਦੇ ਨੇ ਵੀ ਸਾਡੇ ਪਿੰਡ ਦੀ ਬਦਨਾਮੀ ਨਾ ਹੋਵੇ ਜਾਂ ਗੁਰੂ ਪਾਛਾਈ ਦੇ ਨਾਲ ਉਸ ਤਰੀਕੇ ਦਾ ਪਿਆਰ ਨਹੀਂ ਰੱਖਦੇ ਤੇ ਉਹ ਵੀ ਕਹਿੰਦੇ ਨੇ ਹਾਂਜੀ ਹਾਂਜੀ ਇਹ ਮੈਂਟਲ ਸੀ ਪਰ ਉਸ ਕੇਸ ਦਾ ਅਸੀਂ ਮੰਨ ਸਕਦੇ ਹਾਂ ਪਰ ਸਾਰੇ ਨਹੀਂ ਹੁੰਦੇ ਹੈਗੇ ਤੇ ਇਹ ਬਹੁਤ ਹੀ ਜ਼ਿਆਦਾ ਅ ਅਤ ਨੰਗਣ ਨਿੰਦਰਯੋਗ ਜਿਹੜੀਆਂ ਚੀਜ਼ਾਂ ਸਾਡੇ ਨਾਲ ਹੋ ਰਹੀਆਂ ਨੇ ਤੇ ਇਹਦੇ ਲਈ ਸਾਨੂੰ ਵੀ ਸੁਚੇਤ ਹੋਣਾ ਪਊਗਾ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਸਾਡੇ ਘਰ ਦੇ ਵਿੱਚ ਚੋਰੀ ਕਰਨ ਦੇ ਲਈ ਸਾਡੇ ਘਰ ਦੇ ਵਿੱਚ ਟਾਕਾ ਮਾਰਨ ਦੇ ਲਈ ਸਾਡੇ ਘਰ ਨੂੰ ਲੁੱਟਣ ਦੇ ਲਈ ਤੇ ਦੁਸ਼ਮਣਾਂ ਜਿਹੜਾ ਉਹ ਤਤਪਰ ਖੜਾ ਵਾ ਤੇ ਪੱਬਾ ਪਰ ਖੜਾ ਵਾ ਉਹਦੇ ਲਈ ਸਾਨੂੰ ਵੀ ਹੀਲੇ ਬਸੀਲੇ ਕਰਨੇ ਪੈਣਗੇ ਨਾ ਉਹਦੇ ਤੋਂ ਬਚਾ ਦੇ ਲਈ ਤੇ ਬਹੁਤ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਸਾਡੀਆਂ ਸਰਮੌਰ ਸੰਸਥਾਵਾਂ ਨੇ ਦੇਖੋ ਮੈਂ ਕਿਸੇ ਦੇ ਨਿੱਜੀ ਹਮਲਾ ਨਹੀਂ ਕਰਨਾ ਚਾਹੁੰਦਾ ਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਵੀ ਕੋਈ ਸਖਤ ਫੈਸਲੇ ਲਈ ਜਾਣ ਇਸ ਸਬੰਧ ਦੇ ਵਿੱਚ ਤੇ ਸੰਗਤਾਂ ਨੂੰ ਜਾਗਰੂਕ ਕੀਤਾ ਜਾਵੇ ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ ਉਹਦੇ ਲਈ ਉਹਦੇ ਬਚਾ ਦੇ ਲਈ ਜਾਂ ਉਹਨੂੰ ਡਿਫੈਂਡ ਕਰਨ ਦੇ ਲਈ ਸਾਨੂੰ ਕੁਛ ਨਾ ਕੁਛ ਰਣਨੀਤੀ ਤਿਆਰ ਕੀਤੀ ਜਾਂਦੀ ਹੁੰਦੀ ਹੈ ਜਿਹੜੀਆਂ ਵੱਡੀਆਂ ਸੰਸਥਾਵਾਂ ਜਿਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਸੰਸਥਾ ਸਾਡੇ ਕੋਲੇ ਕੋਈ ਨਹੀਂ ਹੈਗੀ ਸ੍ਰੀ ਅਕਾਲ ਤਖਤ ਸਾਹਿਬ ਸਿਰਮੌਰ ਨੇ ਉੱਥੇ ਦੇ ਜਥੇਦਾਰ ਦੇ ਵੱਲੋਂ ਕੁਛ ਨਾ ਕੁਛ ਇਸ ਤਰੀਕੇ ਦਾ ਹੋਣਾ ਚਾਹੀਦਾ ਤੇ ਪਿੰਡ ਦੀਆਂ ਕਮੇਟੀਆਂ ਨਗਰ ਤੇ ਗ੍ਰਾਂਥੀ ਸਿੰਘ ਜਿੱਥੇ ਅਣਗਹਿਲੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਨਾਲ ਪਰਚਾ ਦਰਜ ਕਰ ਦਿੱਤਾ ਜਾਵੇ ਤੇ ਉਹਨਾਂ ਨੂੰ ਅੱਗੇ ਸਬਕ ਮਿਲੇ ਵੀ ਕੱਲੀਆਂ ਚੌਥਰਾ ਦੇ ਲਈ ਪ੍ਰਧਾਨਗੀ ਕਰਨੀ ਜਾਂ ਸੈਕਟਰੀ ਬਣਨ ਦੇ ਲਈ ਨਹੀਂ ਹੈਗੇ ਅਸੀਂ ਅਸੀਂ ਜ਼ਿੰਮੇਵਾਰੀ ਵੀ ਚੱਕਣੀ ਹੈ ਇਹ ਬੰਬਾ ਪਿੰਡ ਦੀ ਸੁਬਾ ਮਤਲਬ ਸੁਬਾ ਫੋਨ ਆਇਆ ਸੀ ਮੈਨੂੰ ਵੀ ਬੰਬਾ ਪਿੰਡ ਕੁਟਕਾ ਸਾਹਿਬ ਹੀ ਬੇਅਦਬੀ ਹੋ ਗਈ ਆ ਤੇ ਜਦੋਂ ਉੱਥੇ ਗਏ ਆ ਪ੍ਰਸ਼ਾਸਨ ਵਿਭਾਗ ਦੇ ਔਖੇ ਤੇ ਪਹੁੰਚ ਗਿਆ ਸੀਗਾ ਤੋਂ ਛਾਣ ਬੀਨ ਕਰਕੇ ਜੋ ਪਤਾ ਲੱਗਿਆ ਪੰਜ ਕੁਟਕਾ ਸਾਹਿਬ ਤੋਂ ਉਹਨਾਂ ਨੇ ਕਹਿੰਦੇ ਟੋਟ ਅਗਰਪੇਟ ਕਰੇ ਦਿੱਤੇ ਸੀਗੇ ਜਿਹੜੇ ਹੁਣ ਕੁਟਕਾ ਸਾਹਿਬ ਅਸੀਂ ਬਰਾਮਦ ਕੀਤੇ ਨੇ ਉਹ ਅੰਗ ਵੀ ਫਟੇ ਹੋਏ ਨੇ ਠੀਕ ਆ ਕੁਟਕਾ ਸਾਹਿਬ ਦੀ ਵੀ ਹੱਥ ਹਾਲਤ ਉਹਨਾਂ ਨੇ ਬਹੁਤ ਮਾਰੀ ਕੀਤੀ ਪਈ ਆ ਪਰ ਇਹਦੇ ਵਿੱਚ ਜਿਹੜੀਆਂ ਹੁਣ ਆਪਾਂ ਕਹਦੇ ਬਹੁਤ ਜ਼ਿਆਦਾ ਕਟਾਈਆਂ ਹੋਈਆਂ ਹੋਈਆਂ ਨੇ ਤਾ ਜਿਵੇਂ ਹੁਣ ਆਪਾਂ ਕਹਿੰਦੇ ਵੀ ਜਿਵੇਂ ਆ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਹਨਾ ਜਿਹੜੀਆਂ ਇਹ ਕੰਮਾਂ ਨੂੰ ਆਪਾਂ ਕਹਿੰਦੇ ਆ ਵੀ ਮੂਰੇ ਸਰਮਾਏ ਉਦਾਰ ਬਣ ਜਾਂਦੇ ਨੇ ਵੀ ਅਸੀਂ ਉਹਨਾਂ ਨੂੰ ਵੀ ਕਾਰਨ ਨਹੀਂ ਕਰਾਂਗੇ ਵੀ ਜੇ ਕੱਲੋ ਕਿਸੇ ਵੀ ਪਿੰਡ ਕੋਈ ਵੀ ਅਜਿਹੀ ਘਟਨਾ ਹੁੰਦੀ ਆ ਤਾਂ ਕਮੇਟੀ ਤੇ ਪਾਠੀ ਸਿੰਘ ਤੇ ਤੇ ਪਿੰਡ ਦੇ ਸਰਪੰਚ ਨੂੰ ਇਹ ਚੀਜ਼ ਦੇ ਵਿੱਚ ਅਸੀਂ ਇਨਵੋਲਵ ਕਰਾਂਗੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਮੌਕੇ ਤੇ ਸਾਡੇ ਹੱਥ ਕੋਈ ਲੱਗ ਗਿਆ ਤੇ ਅਸੀਂ ਝਟਕ ਵੀ ਦਵਾ ਦੇ ਜੀ ਬੰਬੇ ਪਿੰਡ ਮਨੈਸ਼ ਨਾਲਜ ਇੰਟੈਂਡਰ ਆ ਸੋ ਜਿਹੜੇ ਜਿਹੜਾ ਸਾਡੇ ਸੱਪੜੇ ਸੱਪੜੇ ਧਿਆਨ ਦੇ ਵਿੱਚ ਸਤਕਾਰ ਕਮੇਟੀ ਵਾਲੇ ਜਿਹੜੇ ਵੀ ਨੰਨੇ ਨੰਨੇ ਸੀ। ਵੀ ਆ ਮਾਮਲੇ ਦੀ ਸੈਸਿਟੀਵਿਟੀ ਨੂੰ ਦੇਖਦੇ ਕਿ ਇਹ ਜੁਣੀ ਅਪੀਲ ਲੋਕਾਂ ਦੇ ਪਹੁੰਚ ਗਏ। ਮੌਕੇ ਤੇ ਪਹੁੰਚ ਗਏ। ਇਹ ਟੈਲਸ ਨਾ ਰੱਬੀ ਸੀ ਜਿਹਦਾ ਉਮਰ ਕਿੰਨੇ ਸਾਲプラス ਸੀ। ਉਸ ਨਾਲ ਦੇ ਬੁਰਦਾ ਸਾਹਿਬ ਦੇ ਅੰਤ ਸੀ। ਉਹ ਉਹਨਾਂ ਦੀ ਮਦਦੀ ਕਰਕੇ ਬਾਹਰ ਪਾ ਆਪਣੀ ਖਾਦੇ ਉੱਤੇ ਸਿੱਖ ਦਿੱਤੇ ਸੀ। ਉਸ ਸਤੂ ਸੈਟਰ ਤੋਂ ਬਾਅਦ ਬੰਦੇ ਬੋਧਾ ਲੱਗਿਆ ਫਿਰ ਉਹਨਾਂ ਮਹਤਰ ਉਹਦੇ ਨਾਲ ਉਹਦੀ ਫਰਜ਼ਾਈ ਸੀ ਤੇ ਨਾਲ ਦਾ ਅਮਰਜੀਤ ਕੌਰ ਤੇ ਉਹਦਾ ਸੀ ਜੀਆ ਸੀ ਸਰਵੀਸ ਇਹਨਾਂ ਨੇ ਇਕੱਠੇ ਦੇ ਮਿਲ ਕੇ ਅਗਲੀ ਮੀਟਿੰਗ ਵਰਗਾ ਉਹ ਨੀਲੋਂ ਨਹਿਰ ਦੇ ਜਲਪਾੜ ਕਰ ਦਿੱਤੀ ਸੀ ਇਸ ਦੇ ਰਿਗਾਰਡਿੰਗ ਅਸੀਂ ਤਿੰਨਾਂ ਬੰਦਿਆਂ ਦੇ ਖਿਲਾਫ ਜੋਗ ਜੀਰ ਦੇ ਟੈਲਸ ਨੇ ਬੇਅਦਬੀ ਕੀਤੀ ਹੈ ਤੇ ਜਿਨ੍ਹਾਂ ਨੇ ਨਾਲ ਉਹ ਅਗਲੀ ਮੀਟਿੰਗ ਕਰਨ ਦੀ ਸਾਧ ਦਿੱਤਾ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਕੀਤਾ 295ਏ ਤੇ 201 ਕਾ ਇਤਨਾ ਮਨ ਦਾ ਨੀੜਾ ਕਾਉਂਡ ਆਬੀ ਕਰਦੇ ਸਰ ਮੁੱਢਲੀ ਗੱਲ ਤੁਹਾਨੂੰ ਦੱਸ ਦੇ ਕਿ ਕਾਰਨ ਕੀ ਕਾਰਨ ਹਜੇ ਦਾ ਰੈਸਪੀਟ ਦਾ ਇੱਕ ਤੀਜਾ ਪਾਰਟ ਹੈ ਇਹਦਾ ਰਮਾਨ ਮੰਗੇ ਉਹ ਤੋਂ ਬਾਅਦ ਕ ਬਿਲਕੁਲ ਕਲੀਅਰ ਹੋ ਜਾ ਇਸ ਤੋਂ ਬਿਨਾ ਬਟ ਹੁਡੇ ਜਰੀ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬ ਬਾਕੀ ਨੂੰ ਇਹ ਅਪੀਲ ਕਰਦਾ ਵੀ ਜਿਹੜੀਆਂ ਕਮੇਟੀਆਂ ਉਸ ਖੇਤ ਰਹਿਗਾ ਗੁਰੂ ਘਰ ਦੀ ਸੁੱਖੀ ਕਰ ਗੁਰੂ ਘਰ ਦੀ ਰੱਖੀ ਕਰ ਜੇਕਰ ਅਜਿਹੇ ਮਾਮਲੇ ਵਿੱਚ ਕਿਸੇ ਕਮੇਟੀ ਦੀ ਲਾਪਰਵਾਹੀ ਆਉਣੀ ਤਾਂ ਕਮੇਟੀ ਦੇ ਖਿਲਾਫ ਵੀੜਾ ਸੱਚਕਿਖਣ ਦੇ